ਤੇ ਜਦੋਂ ਉੱਥੇ ਦਿੱਲੀ ਮਤਲਬ ਹੋਇਆ ਨਾ ਕੰਮ ਇਹ, ਮੈਨੂੰ ਸਾਹਿਬ ਕਹਿੰਦਾ ਮਨਜੀਤ ਸਿੰਘ ਛੇਤੀ ਭੱਜ ਘਰ ਨੂੰ ਭੱਜ। ਚੁਰਾਸੀ ਦੇ ਵਿੱਚ ਮਤਲਬ ਜਦੋਂ ਦੰਗੇ ਹੋਏ, ਪਹਿਲਾਂ ਉੱਥੇ ਬਲੀ ਸਟਾਰ ਹੋਇਆ, ਕਰਫਿਊ ਲੱਗ ਗਿਆ ਤੇ ਮੈਂ ਚਲੇ ਗਿਆ ਆਪਣੇ ਸਹੁਰੇ, ਕੋਈ ਐਮਰਜੈਂਸੀ ਕੈਂਪ ਆਈ ਗਿਆ ਮੈਨੂੰ।
ਅੱਛਾ। ਅੱਛਾ।
ਉਹ ਜਦੋਂ ਉੱਥੋਂ ਮੈਂ ਮਤਲਬ ਦੂਏ ਦਿਨ ਤੁਰਨ ਲੱਗਿਆ ਨਾ, ਮੈਂ ਇੱਥੇ ਆ ਗਿਆ ਸੀ ਖਮਾਣੋ, ਖਮਾਣੋ ਦੇ ਮਤਲਬ ਨਹਿਰ ਨਾਲ ਨਹਾਉਂਦੇ ਸੀ, ਸਾਈਕਲ ਸਾਈਕਲ ਤੇ ਗਿਆ ਸੀਗਾ।
ਖਮਾਣੋ। ਅੱਛਾ।
ਉਹ Army ਨਾਲ ਘੇਰ ਲਿਆ ਮੈਨੂੰ। ਬਹੁਤ ਜ਼ਿਆਦਾ ਸਾਡੀ Army ਮਤਲਬ ਸਾਡੀ ਉਹ ਫੌਜ ਸਾਡੇ ਵੇ ਸਿਰ ਤੇ ਹੈਗੀ।
ਬਿਲਕੁਲ।
ਅਸੀਂ ਕੋਈ ਬਾਹਰ ਤੋਂ ਥੋੜ੍ਹਾ ਤੇ ਹੈ ਤਾਂ ਹਿੰਦੁਸਤਾਨੀ ਤੇ ਅਸੀਂ।
ਬਿਲਕੁਲ।
ਇੱਕ ਸਿੱਖ ਨਸਲ ਦੀ ਮਤਲਬ ਇੱਕ ਕੌਮ ਨੂੰ ਇਹਨਾਂ ਨੇ ਖਤਮ ਕਰਨ ਦੇ ਲਈ ਇਹ ਚੀਜ਼ ਹੈ। ਕਿੰਨੇ ਟੈਂਕ ਪਾੜੇ, ਕਿੰਨਾ ਤੁਹਾਨੂੰ ਪਤਾ ਹੀ ਹੈ ਸਭ ਕੁਝ, ਤੁਸੀਂ ਜਾਣਦੇ।
ਬਿਲਕੁਲ।
ਹੁਣ ਚੁਰਾਸੀ 'ਚ ਵੀ ਦੇਖੋ ਕਿੰਨਾ ਹਾਲ ਖਰਾਬ ਹੋ ਗਿਆ ਇਹਨਾਂ ਦਾ।
ਉਦੋਂ ਕਿੰਨੀ ਕੁ ਉਮਰ ਸੀ ਚੁਰਾਸੀ ਵੇਲੇ ਤੁਹਾਡੀ?
ਚੁਰਾਸੀ ਮੈਂ ਲੱਗਿਆ ਸੀ ਨੌਕਰੀ, ਮੈਂ ਤਿਰਾਸੀ 'ਚ ਮੇਰੀ ਅਪਾਇੰਟਮੈਂਟ ਹੈ,
ਅੱਛਾ।
ਅੱਛਾ।
ਸਤੰਬਰ ਉੱਨੀ ਸੌ ਤਿਰਾਸੀ।
ਠੀਕ ਹੈ।
ਤੇ ਜਦੋਂ ਉੱਥੇ ਦਿੱਲੀ ਮਤਲਬ ਹੋਇਆ ਨਾ ਕੰਮ ਇਹ, ਮੈਨੂੰ ਸਾਹਿਬ ਕਹਿੰਦਾ ਮਨਜੀਤ ਸਿੰਘ ਛੇਤੀ ਭੱਜ ਘਰ ਨੂੰ ਭੱਜ।
ਹੂੰ।
ਠੀਕ ਹੈ।
ਵੀ ਮੇਰੀ ਸੱਤ ਸੈਕਟਰ ਸੀ।
ਤੁਹਾਡੀ ਡਿਊਟੀ ਕਿੱਥੇ ਹੁੰਦੀ ਸੀ? ਸੱਤ ਸੈਕਟਰ ਚੰਡੀਗੜ੍ਹ, ਠੀਕ ਹੈ।
ਤੇ ਉਹ ਕਹਿੰਦਾ ਵੀ ਛੇਤੀ ਭੱਜ ਜਾ ਘਰ ਨੂੰ ਵੀ ਆਹ ਕੰਮ ਖਰਾਬ ਹੋ ਰਿਹਾ।
ਹੂੰ।
ਹੂੰ।
ਚਲ ਮੈਂ ਫਟਾਫਟ ਬੱਸ ਚੜ੍ਹ ਜਾਂ ਪਰ ਚੜ੍ਹ ਕੇ ਆਪਣਾ ਘਰ ਆ ਗਿਆ।
ਹਾਂ।
ਉਹਦੇ ਬਾਅਦ ਫਿਰ ਰੌਲਾ ਪੈ ਗਿਆ, ਕਰਫਿਊ ਲੱਗ ਗਿਆ, ਇਹ ਹੋ ਗਿਆ, ਉਹ ਹੋ ਗਿਆ, ਤੇ ਫਿਰ ਪੰਦਰਾਂ ਦਿਨ ਘਰੇ ਰਹੇ।
ਅੱਛਾ।
ਫਿਰ ਬਾਅਦ
ਤੁਸੀਂ ਵੀ ਸੇਫ ਸੀ ਤੇ Army ਵਾਲੇ ਵੀ ਸੇਫ ਸੀਗੇ?
ਨਹੀਂ ਨਹੀਂ, ਮੈਂ ਸਿਵਲ 'ਚ ਸੀ।
ਅੱਛਾ।
ਅੱਛਾ, ਸਿਵਲ ਸੀ।
ਸਾਡੇ ਚ ਮਹਿਕਮੇ 'ਚ ਕਿਹਾ ਤੇਤੀ ਪਰਸੈਂਟ ਮਿਲਟਰੀ ਤੇ ਬਾਕੀ ਸਿਵਲ।
ਹੂੰ। ਕੈਜੂਅਲ
ਹੂੰ।
ਹਾਂ, ਸਾਡਾ ਕੰਮ ਕਿਆ ਇਹ ਸੀ ਵੀ ਅਸੀਂ ਇੱਕ ਮਿਲਟਰੀ ਬਿਲਡਿੰਗ ਬਣਾ ਕੇ ਦੇਣੀ,
ਨਾਰਮਲ, ਠੀਕ।
ਹਾਂਜੀ।
ਪਾਣੀ ਦਾ ਪ੍ਰਬੰਧ ਕਰਨਾ, ਠੀਕ ਹੈ, ਬਿਜਲੀ ਦਾ ਪ੍ਰਬੰਧ ਕਰਨਾ ਤੇ ਬਲਬ ਦੇ ਬੰਦ, ਇਹ ਚੀਜ਼ਾਂ ਸੀ ਸਾਡੇ ਕੋਲ।
ਹਾਂਜੀ। ਹੂੰ।
ਤੇ ਅੱਛਾ, ਫਿਰ ਚੁਰਾਸੀ ਬਾਰੇ ਦੱਸ ਰਹੇ ਸੀ ਫਿਰ ਹੋਰ।
ਚੁਰਾਸੀ ਦੇ ਵਿੱਚ ਮਤਲਬ ਜਦੋਂ ਦੰਗੇ ਹੋਏ, ਪਹਿਲਾਂ ਉੱਥੇ ਬਲੀ ਸਟਾਰ ਹੋਇਆ, ਕਰਫਿਊ ਲੱਗ ਗਿਆ ਤੇ ਮੈਂ ਚਲੇ ਗਿਆ ਆਪਣੇ ਸਹੁਰਿਆਂ, ਕੋਈ ਐਮਰਜੈਂਸੀ ਕੈਂਪ ਆਈ ਗਿਆ ਮੈਨੂੰ।
ਅੱਛਾ। ਅੱਛਾ।
ਉਹ ਜਦੋਂ ਉੱਥੋਂ ਮੈਂ ਮਤਲਬ ਦੂਏ ਦਿਨ ਤੁਰਨ ਲੱਗਿਆ ਨਾ, ਮੈਂ ਇੱਥੇ ਆ ਗਿਆ ਸੀ ਖਮਾਣੋ, ਖਮਾਣੋ ਦੇ ਮਤਲਬ ਨਹਿਰ ਨਾਲ ਨਹਾਉਂਦੇ ਚਲੇ, ਸਾਈਕਲ ਸਾਈਕਲ ਤੇ ਗਿਆ ਸੀਗਾ।
ਖਮਾਣੋ। ਅੱਛਾ।
ਉਹ Army ਨਾਲ ਘੇਰ ਲਿਆ ਮੈਨੂੰ,
ਅੱਛਾ।
ਕਿੱਥੇ ਚੱਲਿਆ ਕਰੋ? ਮੈਂ ਕਿਹਾ ਜੀ ਮੈਂ ਤਾਂ Army ਪਰਸਨ ਹਾਂ, ਆਹ ਮੇਰਾ ਆਇਡੈਂਟੀ ਕਾਰਡ ਹੈ।
ਅੱਛਾ।
ਤੇ ਕਹਿੰਦਾ ਵੀ ਤੁਸੀਂ ਅੱਗੇ ਨਹੀਂ ਜਾ ਸਕਦੇ, ਤੁਸੀਂ ਐਸਾ ਕਰੋ ਵੀ ਜ਼ਿਆਦਾ ਕੰਮ ਖਰਾਬ ਹੋ ਜਾਊਗਾ, ਤੁਸੀਂ ਪਿੱਛੇ ਮੁੜ ਜਾਓ ਜਾਂ ਤੁਹਾਨੂੰ ਅਸੀਂ ਛੱਡਿਆ ਆਉਣੇ।
ਅੱਛਾ।
ਮੈਂ ਜੀ ਮੈਨੂੰ ਘਰੇ ਛੱਡ ਦਿਓ ਫਿਰ, ਮੇਰਾ ਘਰ ਉੱਥੇ ਪੈਂਦਾ। ਚਲ ਕੋਈ ਨਾ, ਕਹਿੰਦਾ ਵੀ ਤੁਹਾਨੂੰ ਜਾਣਾ, ਗੱਡੀ ਜਾਣੀ, ਸਾਡੇ ਕੋਲ ਭੇਜ ਦਿੰਦੇ। ਉਹਨਾਂ ਨੇ ਮੈਨੂੰ ਇੱਥੇ ਘਰੋਂ ਤਾਰਤਾ ਲਿਆ ਕੇ ਤੇ ਕਹਿੰਦੇ ਵੀ ਤੁਹਾਨੂੰ ਕਿਸੇ ਨੇ ਘੇਰਾ, ਆਪਣਾ ਆਇਡੈਂਟੀ ਕਾਰਡ ਦਿਖਾ ਦੇ। ਕਹਾਂ ਇੱਥੇ ਆਇਆ ਉਹਦੇ ਪੁਲਿਸ ਤੇ ਪੁਲਿਸ ਮਤਲਬ ਆਹ ਮਿਲਟਰੀ ਮਿਲਟਰੀ ਲੱਗੀ ਚਾਰੇ ਪਾਸੇ,
ਅੱਛਾ।
ਹੂੰ।
ਤੇ ਚਾਰੇ ਪਾਸੇ ਮਿਲਟਰੀ ਮਿਲਟਰੀ ਕਰਨੀਆਂ ਖੜੀਆਂ ਮਾਰੋ ਮਾਰ। ਇੱਥੇ ਵੀ ਸਾਡੇ ਅੰਬ ਹੁੰਦੇ ਸੀ ਬਹੁਤ ਜ਼ਿਆਦਾ। ਤੇ ਬੜਾ ਮਨ ਸੁਖੀ ਹੋਇਆ ਵੀ ਜਦ ਅਕਾਲ ਤਖਤ ਆਇਆ ਇਹਨਾਂ ਨੇ ਤਾਂ ਮਤਲਬ ਕਿੰਨੀਆਂ ਗੋਲੀਆਂ, ਕਿੰਨੇ ਲੋਕ ਇਹਨਾਂ ਨੇ ਮਾਰੇ ਤੇ ਬਹੁਤ ਜ਼ਿਆਦਾ।
ਹੂੰ।
ਸਾਡੀ Army ਮਤਲਬ ਸਾਡੀ ਉਹ ਫੌਜ ਸਾਡੇ ਵੇ ਸਿਰ ਤੇ ਹੈਗੀ।
ਬਿਲਕੁਲ।
ਅਸੀਂ ਕੋਈ ਬਾਹਰ ਤੋਂ ਥੋੜ੍ਹਾ ਤੇ ਹੈ ਤਾਂ ਹਿੰਦੁਸਤਾਨੀ ਤੇ ਅਸੀਂ।
ਬਿਲਕੁਲ।
ਇੱਕ ਸਿੱਖ ਨਸਲ ਦੀ ਮਤਲਬ ਇੱਕ ਕੌਮ ਨੂੰ ਇਹਨਾਂ ਨੇ ਖਤਮ ਕਰਨ ਦੇ ਲਈ ਇਹ ਚੀਜ਼ ਹੈ। ਕਿੰਨੇ ਟੈਂਕ ਪਾੜੇ, ਕਿੰਨਾ ਤੁਹਾਨੂੰ ਪਤਾ ਹੀ ਹੈ ਸਭ ਕੁਝ, ਤੁਸੀਂ ਜਾਣਦੇ ਆ ਕਿ ਕਿੰਨੀ ਬੁਰੀ ਹਾਲਤ ਕਰੀ ਤੇ ਉਹ ਬਹੁਤ ਮਾੜਾ ਕੰਮ ਕਰਿਆ ਇਹਨਾਂ ਨੇ, ਬਹੁਤ ਗਲਤ ਕਰਿਆ।
ਯਾਰ ਦੋਸਤ ਬਾਪੂ ਜਿਵੇਂ ਕਹਿੰਦੇ ਸੀ ਵੀ ਚੱਕ ਕੇ ਲੈ ਜਾਂਦੇ ਸੀਗੇ, ਤੁਹਾਡਾ ਕੋਈ ਯਾਰ ਦੋਸਤ ਏਦਾਂ ਜਿਹਦੇ ਨਾਲ ਤਸ਼ੱਦਦ ਹੋਈ ਹੋਵੇ?
ਨਹੀਂ, ਮੇਰੇ ਨਾਲ ਹੋਣ ਲੱਗੀ ਜੀ, ਮੇਰੇ ਮੇਰੇ ਬ੍ਰਦਰ ਨਾਲ ਹੋਈ ਹੈ।
ਅੱਛਾ।
ਮੇਰਾ ਬ੍ਰਦਰ ਪਟਿਆਲੇ 'ਚ ਡਿਊਟੀ ਸੀ, ਉਹਦੀ ਲੈਕਚਰਰ ਸੀਗਾ।
ਅੱਛਾ।
ਉਹ ਨਾ ਪੇਪਰਾਂ 'ਚ ਡਿਊਟੀ ਲੱਗੀ, ਉਹਨੂੰ ਜਾਣਾ ਪੈ ਗਿਆ ਤੇ ਪੁਲਿਸ ਚਲ ਫਿਰ ਤੋਂ ਇੱਕ ਨਹੀਂ ਉਹਨੂੰ ਚੱਕ ਲਿਆ ਮੋਰਿੰਡੇ ਤੋਂ।
ਹੂੰ। ਅੱਛਾ।
ਸਟੇਸ਼ਨ ਦੇ ਉੱਤੇ ਸਾਰੇ ਸੱਚ ਚੱਕ ਲਿਆ। ਉਹ ਫਿਰ ਅਸੀਂ ਜਦ ਇੱਥੇ ਮੈਂ ਘਰੇ ਸੀ, ਮੈਂ ਆਇਆ, ਰੌਲਾ ਪੈ ਗਿਆ ਵੀ ਡਾਕਟਰ ਚੱਕ ਲਿਆ ਡਾਕਟਰ। ਉਹ ਡਾਕਟਰ ਦੀ ਦੁਕਾਨ ਵੀ ਸੀ ਉਹਦੇ ਆਪਣੀ, ਨੌਕਰੀ ਵੀ ਕਰਦੇ ਸੀ ਉਹ।
ਅੱਛਾ।
ਤੇ ਉਹ ਰੌਲਾ ਪਿਆ, ਮੈਂ ਫਿਰ ਇੱਥੋਂ ਪੰਚਾਇਤ ਨੂੰ ਇਕੱਠੀ ਕਰੀ ਕਰ ਬੰਦੇ ਬੰਦੇ ਫੜ ਕੇ, ਜਦ ਤੱਕ ਗੱਡੀਆਂ ਗੁੱਡੀਆਂ ਘੱਟੇ ਹੁੰਦੀਆਂ ਸੀ ਨਾ, ਟਰਾਲੀ ਪਰੇ ਗਏ ਅਸੀਂ, ਟਰਾਲੀ ਪਰੇ ਗਏ ਤੇ ਜਾ ਕੇ ਉੱਥੇ ਵੀ ਜਿੱਥੇ ਉਹਨਾਂ ਦੁਕਾਨ ਕਰੀ ਵੀ ਸੀ, ਉਹ ਬੰਦੇ ਵੀ ਆ ਗਏ ਵਿਚਾਰੇ ਸਾਰੇ, ਫਿਰ ਕਾਫੀ ਆਏ, ਮਤਲਬ ਉਹਨਾਂ ਨੇ ਵੀ ਮੈਂ ਜਾ ਕੇ ਮਦਦ ਕਰੀ ਵੀ ਦੇਖੋ ਇਹ ਜਿਹੀ।
ਹੂੰ। ਆਹੋ ਉਹ ਤਾਂ ਹੈ। ਹੂੰ।
ਮੈਂ ਕਿਹਾ ਸਰ ਵੀ ਦੇਖੋ ਅਸੀਂ Army ਪਰਸਨਲ ਬੰਦੇ ਹਾਂ, ਸਾਡੇ ਇੱਥੇ ਇਹੋ ਕੋਈ ਪ੍ਰੋਬਲਮ ਨਹੀਂ ਹੈ।
ਹੂੰ। ਹੂੰ।
ਉਹ ਫਿਰ ਐਸਐਸਪੀ ਕਹਿੰਦਾ ਵੀ ਚਲੋ ਠੀਕ ਹੈ, ਕਹਿੰਦਾ ਵੀ ਕਾਕਾ ਇੱਕ ਬੇਨਤੀ ਹੈ ਸਾਡੀ ਵੀ ਤੂੰ ਹੁਣ ਦਾੜੀ ਕਟਾ ਦੇ।
ਅੱਛਾ।
ਹੁਣ ਮਤਲਬ ਵੀ ਦਾੜੀ ਕਟਾ ਦੇ, ਕਹਿੰਦੇ ਵਕਤ ਵਿਚਾਰੇ ਸੇ ਬੰਦਾ ਉਹ ਬਾਣੀ ਕਹਿੰਦੀ, ਮੈਂ ਨਹੀਂ ਕਹਿੰਦਾ ਹੈਗਾ ਵੀ ਰੱਬ ਨਾ ਕਰੇ ਕੱਲ ਨੂੰ ਕੋਈ ਗੱਲ ਕਿਹੋ ਜਿਹੀ ਤੁਹਾਡਾ ਗੋਲੀ ਮਾਰਤੀ ਕਿਸੇ ਨੇ ਪੁੱਛਣਾ।
ਹੂੰ ਹੂੰ। ਹੂੰ ਹੂੰ।